ਇੰਡਸਟਰੀ ਦੀ ਡਰਾਮਾ ਕੁਈਨ Rakhi Sawant ਇੰਨੀ ਦਿਨੀ ਦੁਬਈ ਦੇ ਵਿੱਚ ਰੈਸਟ ਮੋਡ ਤੇ ਹੈ। ਅਭਿਨੇਤਰੀ ਨੇ ਹਾਲ ਹੀ ਦੇ ਵਿੱਚ ਮੈਡੀਕੇਸ਼ਨ ਦੌਰ ਦੇ ਵਿੱਚੋਂ ਲੰਘੀ ਹੈ ਤੇ ਤੁਹਾਨੂੰ ਦੱਸਦੀ ਕਿ Rakhi Sawant ਆਪਣੀ ਸਿਹਤ ਤੇ ਜੀਵਨ ਬਾਰੇ ਅਪਡੇਟ ਦਿੰਦੀ ਰਹਿੰਦੀ ਹੈ ਅਤੇ ਉਸਨੇ ਦੱਸਿਆ ਕਿ ਔਖੇ ਸਮੇਂ ਦੇ ਵਿੱਚ ਉਸਦਾ ਕਿਸ ਨੇ ਸਾਥ ਦਿੱਤਾ। ਦੱਸਦੀ ਕਿ ਰਾਖੀ ਸਲਮਾਨ ਦੀ ਬਹੁਤ ਵੱਡੀ ਫੈਨ ਹੈ। ਅਦਾਕਾਰਾ ਦੱਸਦੀ ਕਿ ਸਲਮਾਨ ਉਸ ਨੂੰ ਬਹੁਤ ਸਪੋਰਟ ਕਰਦੇ ਨੇ। ਹਾਲ ਹੀ ਦੇ ਵਿੱਚ ਦਿੱਤੀ ਇੰਟਰਵਿਊ ਦੇ ਵਿੱਚ Rakhi Sawant ਨੇ ਦੱਸਿਆ ਕਿ ਉਸਦੇ ਮੈਡੀਕਲ ਬਿੱਲਾਂ ਦਾ ਜਿਹੜਾ ਭੁਗਤਾਨ ਹੈ ਉਹ ਵੀ Salman Khan ਕਰਦੇ ਨੇ। ਮੁਸ਼ਕਲ ਹਾਲਾਤਾਂ ਚੋਂ ਲੰਘ ਚੁੱਕੀ Rakhi Sawant ਨੇ ਸਰਜਰੀ ਤੋਂ ਬਾਅਦ ਪਹਿਲੀ ਵਾਰ ਖੁੱਲ੍ਹ ਕੇ ਗੱਲਬਾਤ ਕੀਤੀ ਹੈ ਤੇ ਉਸਨੇ ਇਹ ਵੀ ਦੱਸਿਆ ਕਿ ਉਸ ਨੂੰ ਬਹੁਤ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ। ਰਾਖੀ ਨੇ ਕਿਹਾ ਕਿ ਡਾਕਟਰਾਂ ਨੇ ਸ਼ੁਰੂ ਵਿੱਚ ਸੋਚਿਆ ਕਿ ਮੈਨੂੰ ਦਿਲ ਦਾ ਦੌਰਾ ਪਿਆ ਹੈ, ਪਰ ਬਾਅਦ ਵਿੱਚ ਜਾਂਚ ਤੋਂ ਪਤਾ ਲੱਗਿਆ ਕਿ ਮੇਰੇ ਪੇਟ ਦੇ ਵਿੱਚ 10 ਸੈਂਟੀਮੀਟਰ ਦਾ ਟਿਊਮਰ ਮਿਲਿਆ ਹੈ। ਮੈਂ ਹਮੇਸ਼ਾ ਸੋਚਦੀ ਸੀ ਕਿ ਮੇਰੇ ਪੇਟ ਦੇ ਵਿੱਚ ਇੰਨੀ ਜ਼ਿਆਦਾ ਐਸਿਡਿਟੀ ਕਿਉਂ ਹੈ। ਇਲਾਜ ਦੇ ਹਿੱਸੇ ਵਜੋਂ ਉਹਨਾਂ ਨੇ ਮੇਰੀ ਬੱਚੇਦਾਨੀ ਅਤੇ ਟਿਊਮਰ ਨੂੰ ਹਟਾ ਦਿੱਤਾ। ਮੈਂ ICU ਵਿੱਚ ਕੋਮਾ ਦੇ ਵਿੱਚ ਸੀ। ਰਾਖੀ ਨੇ ਦੱਸਿਆ ਕਿ Salman Khan ਨੇ ਇਸ ਮੁਸ਼ਕਲ ਦੌਰ ਦੇ ਵਿੱਚ ਮੇਰਾ ਬਹੁਤ ਸਾਥ ਦਿੱਤਾ। ਉਹਨਾਂ ਨੇ ਬਿਨਾਂ ਕੁਝ ਕਿਹਾ ਅੱਗੇ ਆਏ ਤੇ ਮੇਰੇ ਵੱਡੇ ਵੱਡੇ ਮੈਡੀਕਲ ਬਿੱਲਾਂ ਦਾ ਭੁਗਤਾਨ ਕਰਨ ਦੇ ਵਿੱਚ ਮਦਦ ਕੀਤੀ। ਉਹਨਾਂ ਨੇ ਕਿਹਾ ਕਿ ਉਹ ਆਪਣੇ ਲੋਕਾਂ ਨੂੰ ਕਦੇ ਨਹੀਂ ਭੁੱਲਦੀ ਜੋ ਉਸ ਨੂੰ ਬਿਨਾਂ ਦੱਸੇ ਉਸ ਦੀ ਮਦਦ ਕਰਦੇ ਨੇ। ਮੇਰੇ ਮੈਡੀਕਲ ਬਿੱਲਾਂ ਦੇ ਵਿੱਚ ਵੀ Salman Khan ਨੇ ਮੇਰੀ ਬਹੁਤ ਮਦਦ ਕੀਤੀ ਹੈ। ਮੇਰੇ ਸਾਬਕਾ ਪਤੀ ਰਿਤੇਸ਼ ਨੇ ਵੀ ਮੇਰੇ ਨਾਲ ਮਜ਼ਬੂਤੀ ਦੇ ਨਾਲ ਮੇਰੇ ਨਾਲ ਖੜ੍ਹੇ ਰਹੇ ਨੇ। ਸਾਡੇ ਭਾਵੇਂ ਅਸੀਂ ਵੱਖ ਹੋ ਗਏ ਹਾਂ, ਸਾਡੇ ਭਾਵੇਂ ਵੱਖ-ਵੱਖ ਰਾਹ ਹੋ ਗਏ ਨੇ, ਪਰ ਫਿਰ ਵੀ ਉਹਨਾਂ ਨੇ ਮੇਰਾ ਸਾਥ ਦਿੱਤਾ ਹੈ। ਇਸ ਦੌਰਾਨ ਰਾਖੀ ਨੇ ਕਿਹਾ ਕਿ ਉਹ ਹਮੇਸ਼ਾ ਇਸ ਗੱਲ ਦਾ ਦੁੱਖ ਵੀ ਜ਼ਾਹਰ ਕਰਦੀ ਹੈ ਕਿ ਉਹ ਹੁਣ ਕਦੇ ਮਾਂ ਨਹੀਂ ਬਣ ਸਕੇਗੀ। ਰਾਖੀ ਨੇ ਕਿਹਾ ਕਿ ਅੰਦਰ ਬਹੁਤ ਦਰਦ ਹੈ, ਪਰ ਸਾਨੂੰ ਸਾਰੀ ਜ਼ਿੰਦਗੀ ਇਸ ਦਾ ਸਾਹਮਣਾ ਕਰਨਾ ਪਵੇਗਾ। ਮੈਂ ਹੁਣ ਸਰੋਗੇਸੀ ਬਾਰੇ ਸੋਚਾਂਗੀ ਕਿਉਂਕਿ ਮੈਂ ਬੱਚਾ ਗੋਦ ਨਹੀਂ ਲੈ ਸਕਦੀ। ਮੈਂ ਵਿੱਕੀ ਡੋਨਰ ਵਰਗੀ ਯੋਜਨਾ ਬਣਾਵਾਂਗੀ ਜਾਂ ਸੋਚਾਂਗੀ। ਮੈਨੂੰ ਇੱਕ ਵਾਰਿਸ ਚਾਹੀਦਾ ਹੈ। ਇਸ ਦੇ ਨਾਲ ਹੀ Rakhi Sawant ਨੇ ਸਾਬਕਾ ਪਤੀ ਆਦਿਲ ਖਾਨ ਦੁਰਾਨੀ ਤੇ ਵੀ ਆਪਣਾ ਗੁੱਸਾ ਜ਼ਾਹਰ ਕੀਤਾ। ਰਾਖੀ ਨੇ ਕਿਹਾ ਕਿ ਉਸਨੇ ਮੇਰਾ ਫੋਨ ਹੈਕ ਕਰ ਲਿਆ ਸੀ ਅਤੇ ਉਸ ਦੀਆਂ ਨਿਊਡ ਵੀਡੀਓ ਲੀਕ ਕਰ ਦਿੱਤੀਆਂ ਸੀ ਅਤੇ ਇਸਨੇ ਮੇਰੇ ਖਿਲਾਫ ਕੇਸ ਵੀ ਦਰਜ ਕਰਾਇਆ। ਹੁਣ ਉਹ ਮੇਰੇ ਤੇ ਦੋਸ਼ ਲਗਾ ਰਿਹਾ ਹੈ, ਪਰ ਮੈਂ ਬੇਕਸੂਰ ਹਾਂ। ਉਸਨੇ ਮੈਨੂੰ ਬਰਬਾਦ ਕਰ ਦਿੱਤਾ, ਮੇਰੇ ਸਾਰੇ ਪੈਸੇ ਲੈ ਲਏ ਨੇ, ਮੈਨੂੰ ਬਦਨਾਮ ਵੀ ਕੀਤਾ ਹੈ। ਰਾਖੀ ਨੇ ਦੱਸਿਆ ਕਿ ਉਸਦੀ ਬੈਸਟ ਫਰੈਂਡ ਰਾਜਸ਼੍ਰੀ ਵੀ ਉਸਦੇ ਖਿਲਾਫ ਹੋ ਗਈ ਹੈ। ਉਸ ਨੂੰ ਵੀ ਬਿਗ ਬੌਸ OTT 3 ਦਾ ਆਫਰ ਮਿਲਿਆ ਸੀ, ਪਰ ਕਾਨੂੰਨੀ ਪ੍ਰਕਿਰਿਆਵਾਂ ਦੇ ਕਾਰਨ ਉਸ ਨੂੰ ਪਤਾ ਨਹੀਂ ਕਿ ਉਹ ਸ਼ਾਮਲ ਹੋ ਸਕੇਗੀ ਜਾਂ ਫਿਰ ਨਹੀਂ। ਤਾਂ ਤੁਹਾਨੂੰ ਦੱਸਦੀ ਕਿ Rakhi Sawant ਨੇ Salman Khan ਬਾਰੇ ਬਹੁਤ ਵੱਡੀ ਗੱਲ ਆਖੀ ਹੈ ਤੇ ਉਹਨਾਂ ਨੇ ਕਿਹਾ ਕਿ ਉਸਦੇ ਜਿਹੜੇ ਇਲਾਜ ਦੇ ਦੌਰਾਨ ਜਿਹੜੇ ਮੈਡੀਕਲ ਬਿੱਲ ਹੋਏ ਨੇ ਉਸ ਦਾ ਜਿਹੜਾ ਭੁਗਤਾਨ ਹੈ ਉਹ Salman Khan ਨੇ ਕੀਤਾ। ਇੰਡਸਟਰੀ ਦੀ ਡਰਾਮਾ ਕੁਈਨ Rakhi Sawant ਇੰਨੀ ਦਿਨੀ ਦੁਬਈ ਦੇ ਵਿੱਚ ਰੈਸਟ ਮੋਡ ਤੇ ਹੈ। ਅਭਿਨੇਤਰੀ ਨੇ ਹਾਲ ਹੀ ਦੇ ਵਿੱਚ ਮੈਡੀਕੇਸ਼ਨ ਦੌਰ ਦੇ ਵਿੱਚੋਂ ਲੰਘੀ ਹੈ ਤੇ ਤੁਹਾਨੂੰ ਦੱਸਦੀ ਕਿ Rakhi Sawant ਆਪਣੀ ਸਿਹਤ ਤੇ ਜੀਵਨ ਬਾਰੇ ਅਪਡੇਟ ਦਿੰਦੀ ਰਹਿੰਦੀ ਹੈ ਅਤੇ ਉਸਨੇ ਦੱਸਿਆ ਕਿ ਔਖੇ ਸਮੇਂ ਦੇ ਵਿੱਚ ਉਸਦਾ ਕਿਸ ਨੇ ਸਾਥ ਦਿੱਤਾ। ਦੱਸਦੀ ਕਿ ਰਾਖੀ ਸਲਮਾਨ ਦੀ ਬਹੁਤ ਵੱਡੀ ਫੈਨ ਹੈ। ਅਦਾਕਾਰਾ ਦੱਸਦੀ ਕਿ ਸਲਮਾਨ ਉਸ ਨੂੰ ਬਹੁਤ ਸਪੋਰਟ ਕਰਦੇ ਨੇ। ਹਾਲ ਹੀ ਦੇ ਵਿੱਚ ਦਿੱਤੀ ਇੰਟਰਵਿਊ ਦੇ ਵਿੱਚ rakhi sawant ਨੇ ਦੱਸਿਆ ਕਿ ਉਸਦੇ ਮੈਡੀਕਲ ਬਿੱਲਾਂ ਦਾ ਜਿਹੜਾ ਭੁਗਤਾਨ ਹੈ ਉਹ ਵੀ Salman Khan ਕਰਦੇ ਨੇ। ਮੁਸ਼ਕਲ ਹਾਲਾਤਾਂ ਚੋਂ ਲੰਘ ਚੁੱਕੀ rakhi sawant ਨੇ ਸਰਜਰੀ ਤੋਂ ਬਾਅਦ ਪਹਿਲੀ ਵਾਰ ਖੁੱਲ੍ਹ ਕੇ ਗੱਲਬਾਤ ਕੀਤੀ ਹੈ ਤੇ ਉਸਨੇ ਇਹ ਵੀ ਦੱਸਿਆ ਕਿ ਉਸ ਨੂੰ ਬਹੁਤ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ। ਰਾਖੀ ਨੇ ਕਿਹਾ ਕਿ ਡਾਕਟਰਾਂ ਨੇ ਸ਼ੁਰੂ ਵਿੱਚ ਸੋਚਿਆ ਕਿ ਮੈਨੂੰ ਦਿਲ ਦਾ ਦੌਰਾ ਪਿਆ ਹੈ, ਪਰ ਬਾਅਦ ਵਿੱਚ ਜਾਂਚ ਤੋਂ ਪਤਾ ਲੱਗਿਆ ਕਿ ਮੇਰੇ ਪੇਟ ਦੇ ਵਿੱਚ 10 ਸੈਂਟੀਮੀਟਰ ਦਾ ਟਿਊਮਰ ਮਿਲਿਆ ਹੈ। ਮੈਂ ਹਮੇਸ਼ਾ ਸੋਚਦੀ ਸੀ ਕਿ ਮੇਰੇ ਪੇਟ ਦੇ ਵਿੱਚ ਇੰਨੀ ਜ਼ਿਆਦਾ ਐਸਿਡਿਟੀ ਕਿਉਂ ਹੈ। ਇਲਾਜ ਦੇ ਹਿੱਸੇ ਵਜੋਂ ਉਹਨਾਂ ਨੇ ਮੇਰੀ ਬੱਚੇਦਾਨੀ ਅਤੇ ਟਿਊਮਰ ਨੂੰ ਹਟਾ ਦਿੱਤਾ। ਮੈਂ ICU ਵਿੱਚ ਕੋਮਾ ਦੇ ਵਿੱਚ ਸੀ। ਰਾਖੀ ਨੇ ਦੱਸਿਆ ਕਿ Salman Khan ਨੇ ਇਸ ਮੁਸ਼ਕਲ ਦੌਰ ਦੇ ਵਿੱਚ ਮੇਰਾ ਬਹੁਤ ਸਾਥ ਦਿੱਤਾ। ਉਹਨਾਂ ਨੇ ਬਿਨਾਂ ਕੁਝ ਕਿਹਾ ਅੱਗੇ ਆਏ ਤੇ ਮੇਰੇ ਵੱਡੇ ਵੱਡੇ ਮੈਡੀਕਲ ਬਿੱਲਾਂ ਦਾ ਭੁਗਤਾਨ ਕਰਨ ਦੇ ਵਿੱਚ ਮਦਦ ਕੀਤੀ। ਉਹਨਾਂ ਨੇ ਕਿਹਾ ਕਿ ਉਹ ਆਪਣੇ ਲੋਕਾਂ ਨੂੰ ਕਦੇ ਨਹੀਂ ਭੁੱਲਦੀ ਜੋ ਉਸ ਨੂੰ ਬਿਨਾਂ ਦੱਸੇ ਉਸ ਦੀ ਮਦਦ ਕਰਦੇ ਨੇ। ਮੇਰੇ ਮੈਡੀਕਲ ਬਿੱਲਾਂ ਦੇ ਵਿੱਚ ਵੀ Salman Khan ਨੇ ਮੇਰੀ ਬਹੁਤ ਮਦਦ ਕੀਤੀ ਹੈ। ਮੇਰੇ ਸਾਬਕਾ ਪਤੀ ਰਿਤੇਸ਼ ਨੇ ਵੀ ਮੇਰੇ ਨਾਲ ਮਜ਼ਬੂਤੀ ਦੇ ਨਾਲ ਮੇਰੇ ਨਾਲ ਖੜ੍ਹੇ ਰਹੇ ਨੇ। ਸਾਡੇ ਭਾਵੇਂ ਅਸੀਂ ਵੱਖ ਹੋ ਗਏ ਹਾਂ, ਸਾਡੇ ਭਾਵੇਂ ਵੱਖ-ਵੱਖ ਰਾਹ ਹੋ ਗਏ ਨੇ, ਪਰ ਫਿਰ ਵੀ ਉਹਨਾਂ ਨੇ ਮੇਰਾ ਸਾਥ ਦਿੱਤਾ ਹੈ। ਇਸ ਦੌਰਾਨ ਰਾਖੀ ਨੇ ਕਿਹਾ ਕਿ ਉਹ ਹਮੇਸ਼ਾ ਇਸ ਗੱਲ ਦਾ ਦੁੱਖ ਵੀ ਜ਼ਾਹਰ ਕਰਦੀ ਹੈ ਕਿ ਉਹ ਹੁਣ ਕਦੇ ਮਾਂ ਨਹੀਂ ਬਣ ਸਕੇਗੀ। ਰਾਖੀ ਨੇ ਕਿਹਾ ਕਿ ਅੰਦਰ ਬਹੁਤ ਦਰਦ ਹੈ, ਪਰ ਸਾਨੂੰ ਸਾਰੀ ਜ਼ਿੰਦਗੀ ਇਸ ਦਾ ਸਾਹਮਣਾ ਕਰਨਾ ਪਵੇਗਾ। ਮੈਂ ਹੁਣ ਸਰੋਗੇਸੀ ਬਾਰੇ ਸੋਚਾਂਗੀ ਕਿਉਂਕਿ ਮੈਂ ਬੱਚਾ ਗੋਦ ਨਹੀਂ ਲੈ ਸਕਦੀ। ਮੈਂ ਵਿੱਕੀ ਡੋਨਰ ਵਰਗੀ ਯੋਜਨਾ ਬਣਾਵਾਂਗੀ ਜਾਂ ਸੋਚਾਂਗੀ। ਮੈਨੂੰ ਇੱਕ ਵਾਰਿਸ ਚਾਹੀਦਾ ਹੈ। ਇਸ ਦੇ ਨਾਲ ਹੀ rakhi sawant ਨੇ ਸਾਬਕਾ ਪਤੀ ਆਦਿਲ ਖਾਨ ਦੁਰਾਨੀ ਤੇ ਵੀ ਆਪਣਾ ਗੁੱਸਾ ਜ਼ਾਹਰ ਕੀਤਾ। ਰਾਖੀ ਨੇ ਕਿਹਾ ਕਿ ਉਸਨੇ ਮੇਰਾ ਫੋਨ ਹੈਕ ਕਰ ਲਿਆ ਸੀ ਅਤੇ ਉਸ ਦੀਆਂ ਨਿਊਡ ਵੀਡੀਓ ਲੀਕ ਕਰ ਦਿੱਤੀਆਂ ਸੀ ਅਤੇ ਇਸਨੇ ਮੇਰੇ ਖਿਲਾਫ ਕੇਸ ਵੀ ਦਰਜ ਕਰਾਇਆ। ਹੁਣ ਉਹ ਮੇਰੇ ਤੇ ਦੋਸ਼ ਲਗਾ ਰਿਹਾ ਹੈ, ਪਰ ਮੈਂ ਬੇਕਸੂਰ ਹਾਂ। ਉਸਨੇ ਮੈਨੂੰ ਬਰਬਾਦ ਕਰ ਦਿੱਤਾ, ਮੇਰੇ ਸਾਰੇ ਪੈਸੇ ਲੈ ਲਏ ਨੇ, ਮੈਨੂੰ ਬਦਨਾਮ ਵੀ ਕੀਤਾ ਹੈ। ਰਾਖੀ ਨੇ ਦੱਸਿਆ ਕਿ ਉਸਦੀ ਬੈਸਟ ਫਰੈਂਡ ਰਾਜਸ਼੍ਰੀ ਵੀ ਉਸਦੇ ਖਿਲਾਫ ਹੋ ਗਈ ਹੈ। ਉਸ ਨੂੰ ਵੀ ਬਿੱਗ ਬੌਸ OTT 3 ਦਾ ਆਫਰ ਮਿਲਿਆ ਸੀ, ਪਰ ਕਾਨੂੰਨੀ ਪ੍ਰਕਿਰਿਆਵਾਂ ਦੇ ਕਾਰਨ ਉਸ ਨੂੰ ਪਤਾ ਨਹੀਂ ਕਿ ਉਹ ਸ਼ਾਮਲ ਹੋ ਸਕੇਗੀ ਜਾਂ ਫਿਰ ਨਹੀਂ। ਤਾਂ ਤੁਹਾਨੂੰ ਦੱਸ ਦਈਏ ਕਿ rakhi sawant ਨੇ Salman Khan ਬਾਰੇ ਬਹੁਤ ਵੱਡੀ ਗੱਲ ਆਖੀ ਹੈ ਤੇ ਉਹਨਾਂ ਨੇ ਕਿਹਾ ਕਿ ਉਸਦੇ ਜਿਹੜੇ ਇਲਾਜ ਦੇ ਦੌਰਾਨ ਜਿਹੜੇ ਮੈਡੀਕਲ ਬਿੱਲ ਹੋਏ ਨੇ ਉਸ ਦਾ ਜਿਹੜਾ ਭੁਗਤਾਨ ਹੈ ਉਹ Salman Khan ਨੇ ਕੀਤਾ ਹੈ।